ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੱਧਦੇ ਤਣਾਅ ਨੂੰ ਦੇਖਦੇ ਹੋਏ ਭਾਰਤੀ ਫੌਜ ਦੇ ਫੌਜੀਆਂ ਦੀਆਂ ਛੁੱਟੀਆਂ ਕੈਂਸਲ ਕਰਕੇ ਉਹਨਾਂ ਨੂੰ ਵਾਪਸ ਛੁੱਟੀਆਂ ਤੇ ਬੁਲਾ ਲਿੱਤਾ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਅ, ਸਮੇਂ ਜਿਹੜੀ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ, ਇੱਕ ਰੇਲਵੇ ਵਿਭਾਗ ਦੇ ਟੀਟੀ ਉੱਤੇ ਅ, ਫੌਜੀ ਦੇ ਕੋਲੋਂ ਰਿਸ਼ਵਤ ਲੈਣ ਦੇ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲੱਗੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਹਿਮ ਦੀ ਘੜੀ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਰੇਲਵੇ ਵਿਭਾਗ ਦੇ ਟੀਟੀਈ ਵੱਲੋਂ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੀਡੀਆ ਰਿਪੋਰਟਾਂ ਦੇ ਵਿੱਚ ਅ, ਆਉਣ ਤੋਂ ਬਾਅਦ ਇਸ ਦੇ ਉੱਤੇ ਜਿਹੜੀ ਉਹ ਸਖਤ ਕਾਰਵਾਈ ਕੀਤੀ ਗਈ ਹੈ। ਉੱਤਰੀ ਰੇਲਵੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸੰਬੰਧਿਤ ਕਰਮਚਾਰੀ ਨੂੰ ਮੁਅੱਤਲ ਕਰ ਦਿੱਤਾ ਹੈ ਅਤੇ ਤੱਥ ਖੋਜ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸਬੰਧ ਦੇ ਵਿੱਚ ਸਖਤ ਅਨੁਸ਼ਾਸਨੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ। ਮੀਡੀਆ ਰਿਪੋਰਟਾਂ ਅਨੁਸਾਰ ਟੀਟੀ ਦੇ ਟਿਕਟਾਂ ਦੇ ਨਾਮ ਤੇ ਗੈਰ ਕਾਨੂੰਨੀ ਵਸੂਲੀ ਕਰਨ ਦਾ ਦੋਸ਼ ਹੈ। ਭਾਰਤ ਪਾਕਿਸਤਾਨ ਸਰਹੱਦ ਤੇ ਵੱਧਦੇ ਤਣਾਅ ਕਾਰਨ ਫੌਜੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਹਨ। ਤਾਂ ਇਸ ਕਰਕੇ ਦੇਸ਼ ਭਰ ਦੇ ਫੌਜੀ ਆਪਣੀਆਂ ਯੂਨਿਟਾਂ ਦੇ ਵਿੱਚ ਜਿਹੜਾ ਸ਼ਾਮਲ ਹੋਣ ਜਾ ਰਹੇ ਨੇ ਤੇ ਗ- ਅ, ਗਵਾਲੀਅਰ ਦੇ ਰਹਿਣ ਵਾਲੇ ਇੱਕ ਸੂਬੇਦਾਰ ਨੇ ਜਿਹੜਾ ਕਿ ਅ, ਇਸ ਦੇ ਵਿੱਚ ਸ਼ਾਮਲ, ਉਹਨਾਂ ਨੇ ਕਿਹਾ ਕਿ ਆਪਣੀ ਯੂਨਿਟ ਦੇ ਵਿੱਚ ਸ਼ਾਮਲ ਹੋਣ ਦੇ ਲਈ ਜੰਮੂ ਜਾ ਰਹੇ ਸੀ। ਤਾਂ ਰਿਪੋਰਟ ਦੇ ਅਨੁਸਾਰ ਉਹ ਅੱਠ ਮਈ ਨੂੰ ਅਗਨੀਵੀਰ ਜ਼ਹੀਰ ਖਾਨ ਅਤੇ ਇੱਕ ਹੋਰ ਸਾਥੀ ਨਾਲ ਮਾਲਵਾ ਐਕਸਪ੍ਰੈਸ ਤੇ ਰਵਾਨਾ ਹੋਏ ਸੀ। ਤਾਂ ਤਿੰਨਾਂ ਨੇ ਜਨਰਲ ਟਿਕਟਾਂ ਲਈਆਂ ਸਨ, ਪਰ ਕਿਉਂਕਿ ਉਸ ਨੂੰ ਸੀਟ ਨਹੀਂ ਮਿਲ ਸਕੀ ਤਾਂ ਉਹ ਰਿਜ਼ਰਵਡ ਕੋਚ ਦੇ ਵਿੱਚ ਜਾ ਕੇ ਚੜ੍ਹ ਗਏ ਸੀ। ਤਾਂ ਰਿਪੋਰਟਾਂ ਅਨੁਸਾਰ ਅਗਲੇ ਦਿਨ ਯਾਨੀ ਨੌਂ ਮਈ ਨੂੰ ਸਵੇਰੇ ਨੌਂ ਵਜੇ ਜਦੋਂ ਰੇਲ ਗੱਡੀ ਸੋਨੀਪਤ ਅਤੇ ਪਾਣੀਪਤ ਦੇ ਵਿਚਕਾਰ ਸੀ ਤਾਂ ਇੱਕ ਟੀਟੀਈ ਜਿਹੜਾ ਸੀਗਾ ਉਸਨੇ ਟਿਕਟਾਂ ਦੀ ਜਾਂਚ ਕਰਨ ਕਰਨੀ ਸ਼ੁਰੂ ਕੀਤੀ। ਤਾਂ ਵ- ਅ, ਜਿਹੜਾ ਵਿਨੋਦ ਕੁਮਾਰ ਨੇ ਦੱਸਿਆ ਕਿ ਉਸਨੇ ਜਨਰਲ ਟਿਕਟ ਆਪਣੇ ਆਈਡੀ ਕਾਰਡ ਜਿਹੜਾ ਉਹਨਾਂ ਨੂੰ ਦਿਖਾਇਆ, ਪਰ ਟੀਟੀ ਸਹਿਮਤ ਨਹੀਂ ਹੋਇਆ ਤੇ ਉਸਨੇ ਅਗਨੀਵੀਰ ਜ਼ਹੀਰ ਖਾਨ ਤੋਂ ਡੇਢ ਸੌ ਰੁਪਏ ਵਸੂਲੇ ਅਤੇ ਕੋਈ ਵੀ ਟਿਕਟ ਹੈ ਜਿਹੜੀ ਉਹ ਨਹੀਂ ਦਿੱਤੀ। ਇੰਨਾ ਹੀ ਨਹੀਂ, ਪੈਸੇ ਲੈਣ ਤੋਂ ਬਾਅਦ ਟੀਟੀ ਨੇ ਉਸ ਨੂੰ ਜਨਰਲ ਬੋਗੀ ਦੇ ਪਿੱਛੇ ਜਾ ਕੇ ਬੈਠਣ ਦੇ ਲਈ ਕਿਹਾ। ਜਵਾਨਾਂ ਨੇ ਘਟਨਾ ਦਾ ਜਿਹੜਾ ਇਹ ਵੀਡੀਓ ਵੀ ਬਣਾਇਆ ਤੇ ਰੇਲ ਮੰਤਰਾਲੇ ਨੂੰ ਭੇਜ ਕੇ ਇਸ ਨੂੰ ਕਾਰਵਾਈ ਕਰਨ ਦੀ ਜਿਹੜੀ ਉਹ ਮੰਗ ਕੀਤੀ। ਤਾਂ ਟੀਟੀ ਦੀ ਪਹਿਚਾਣ ਹੋਈ ਤਾਂ ਉਹ ਲੁਧਿਆਣੇ ਦੇ ਡਿਵੀਜ਼ਨ ਦੇ ਵਿੱਚ ਤਾਇਨਾਤ ਹੈ। ਰੇਲਵੇ ਅਧਿਕਾਰੀਆਂ ਨੇ ਟੀਟੀ ਦੀ ਕਾਰਵਾਈ ਦੇ ਉੱਤੇ ਨਾਰਾਜ਼ਗੀ ਜਿਹੜੀ ਆ ਉਹ ਪ੍ਰਗਟ ਕੀਤੀ ਹੈ ਤਾਂ ਅ, ਉਸ ਨੂੰ ਮੁਅੱਤਲ ਕਰ ਦਿੱਤਾ। ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ ਭਾਰਤੀ ਰੇਲਵੇ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਰੇਲਵੇ ਨੇ ਕਿਹਾ ਕਿ ਮੌਜੂਦ ਸਥਿਤੀ ਦੇ ਮੱਦੇਨਜ਼ਰ ਜੰਮੂ ਅਤੇ ਉਧਮਪੁਰ ਤੋਂ ਦਿੱਲੀ ਲਈ ਤਿੰਨ ਵਿਸ਼ੇਸ਼ ਰੇਲ ਗੱਡੀਆਂ ਚਲਾਉਣ ਦੀ ਜਿਹੜੀ ਉਹ ਯੋਜਨਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਜਿੱਥੇ ਸਾਰਾ ਦੇਸ਼ ਭਾਰਤ ਦੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ, ਉੱਥੇ ਇੱਕ ਰੇਲਵੇ ਵਿਭਾਗ ਦੇ ਟੀਟੀ ਦੇ ਵੱਲੋਂ ਇਹ ਸ਼ਰਮਨਾਕ ਜਿਹੜਾ ਕਾਰਾ ਕੀਤਾ ਗਿਆ ਹੈ, ਜਦੋਂ ਕਿ ਇੱਕ ਫੌਜੀ ਜਵਾਨ ਦੇ ਕੋਲ ਜਨਰਲ ਦੀ ਜਿਹੜੀ ਟਿਕਟ ਸੀ, ਤਾਂ ਉਸ ਤੋਂ ਬਾਅਦ ਉਹ ਰਿਜ਼ਰਵ ਦੇ ਵਿੱਚ ਜਿਹੜਾ ਚੜ੍ਹ ਗਏ ਸੀ। ਤਾਂ ਉਹਨਾਂ ਨੇ ਟੀਟੀ ਦੇ ਚੈੱਕ ਕਰਨ ਤੇ ਉਹਨਾਂ ਨੂੰ ਟਿਕਟ ਤੇ ਕਾਰਡ ਵਿਖਾਇਆ, ਤਾਂ ਟੀਟੀ ਦੇ ਵੱਲੋਂ ਉਸ ਫੌਜੀ ਦੇ ਕੋਲੋਂ ਜਿਹੜਾ ਡੇਢ ਸੌ ਰੁਪਏ ਰਿਸ਼ਵਤ ਲਿੱਤੀ, ਉਸ ਨੂੰ ਕੋਈ ਟਿਕਟ ਨਹੀਂ ਦਿੱਤੀ ਤੇ ਨਾਲ ਹੀ ਉਹਨਾਂ ਨੂੰ ਜਿਹੜਾ ਕਿ ਪਿਛਲੇ ਡੱਬੇ ਦੇ ਵਿੱਚ ਜਾ ਕੇ ਬੈਠਣ ਦੇ ਲਈ ਕਿਹਾ ਗਿਆ। ਤਾਂ ਇਸ ਤੋਂ ਬਾਅਦ ਰੇਲਵੇ ਵਿਭਾਗ ਦੇ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ, ਉਸ ਟੀਟੀ ਨੂੰ ਮੁਅੱਤਲ ਹੈ ਜਿਹੜਾ ਉਹ ਕਰ ਦਿੱਤਾ ਗਿਆ।